ਸਵੇਰ ਦਾ ਵਕਤ ਸੀ ਤੇ ਸੂਰਜ ਵੀ ਮੱਠੀ ਮੱਠੀ ਕਿਰਨਾਂ ਦੇ ਨਾਲ ਧਰਤੀ ਦੇ ਉੱਪਰ ਆਪਣੀ ਰੋਸ਼ਨੀ ਨੂੰ ਛੱਡ ਰਿਹਾ ਸੀ। ਤੇ ਇਹ ਦ੍ਰਿਸ਼ ਹੈ ਪਿੰਡ ਮਲਟੋਹਾਂ ਦਾ, ਜੋ ਕਿ ਉੱਥੇ ਲੋਕ ਸੜਕ ਦੇ ਉੱਪਰ ਆਵਾਜਾਈ ਕਰ ਰਹੇ ਸੀ ਅਤੇ ਉਸੇ ਹੀ ਸੜਕ ਦੀਆਂ ਗਲੀਆਂ ਦੇ ਕਿਨਾਰੇ ਇੱਕ ਨੌਜਵਾਨ ਕੁੜੀ ਜਿਸ ਦਾ ਨਾਮ ਮਨਪ੍ਰੀਤ ਕੌਰ ਸਵੇਰੇ ਸਵੇਰੇ ਸੜਕ ਦੇ ਕੰਢੇ ਬੈਠੀ ਛੱਜ ਬਣਾਉਂਦੀ ਸੀ। ਉਸ ਦੇ ਹੱਥਾਂ ਦੀ ਚਲਾਕੀ ਅਤੇ ਅੱਖਾਂ ਦੀ ਚਮਕ ਉਸ ਦੀ ਅੰਦਰੂਨੀ ਤਾਕਤ ਨੂੰ ਦਰਸਾਉਂਦੇ ਸਨ। ਹਾਲਾਂਕਿ ਉਹ ਮਜ਼ਦੂਰੀ ਕਰ ਰਹੀ ਸੀ, ਪਰ ਉਸ ਦੀ ਦਿਲੋਂ ਨਰਮ ਮੂਰਤ ਅਤੇ ਹੌਸਲੇ ਦੀ ਠੰਡੀ ਚਮਕ ਕਈ ਲੰਘਦੇ ਰਾਹੀਆਂ ਨੂੰ ਠਿੱਠਰਨ ਦੇ ਲਈ ਮਜਬੂਰ ਕਰ ਦਿੰਦੀ ਸੀ। ਉਹ ਬਹੁਤ ਸੋਹਣੇ ਛੱਜ ਬਣਾਉਂਦੀ ਸੀ। ਆਉਂਦੇ ਜਾਂਦੇ ਰਾਹੀ ਜਿਸ ਨੂੰ ਵੀ ਕੋਈ ਉਸ ਸਮਾਨ ਦੀ ਜ਼ਰੂਰਤ ਹੁੰਦੀ, ਉਸ ਦੇ ਕੋਲੋਂ ਉਹ ਛੱਜ ਖਰੀਦਦੇ ਹੁੰਦੇ ਸੀ। ਮਨਪ੍ਰੀਤ ਉਸ ਦੇ ਜੋ ਘਰ ਦੇ ਹਾਲਾਤ ਹੈ ਉਹ ਬਹੁਤ ਜ਼ਿਆਦਾ ਖਰਾਬ ਹੋ ਗਏ ਸੀ, ਕਿਉਂਕਿ ਕਾਫੀ ਸਮਾਂ ਪਹਿਲਾਂ ਉਸ ਦੇ ਪਿਤਾ ਦੀ ਮੌਤ ਹੋ ਗਈ ਸੀ। ਮਨਪ੍ਰੀਤ ਪੜ੍ਹਾਈ ਦੇ ਵਿੱਚ ਬਹੁਤ ਤੇਜ਼ ਸੀ, 10ਵੀਂ ਕਲਾਸ ਦੇ ਵਿੱਚ ਪੂਰੇ ਹੀ ਡਿਸਟ੍ਰਿਕਟ ਦੇ ਵਿੱਚ ਟੌਪਰ ਰਹੀ ਸੀ, ਪਰ ਉਸ ਦੇ ਪਿਤਾ ਦੀ ਮੌਤ ਨੇ ਉਸ ਦੇ ਸੁਪਨੇ ਚਕਨਾ ਚੂਰ ਕਰ ਦਿੱਤੇ। ਉਸ ਦੇ ਪਿਤਾ ਅਜਮੇਰ ਸਿੰਘ ਇੱਕ ਇਮਾਨਦਾਰ ਕਾਰੀਗਰ ਸਨ, ਜਿਨ੍ਹਾਂ ਦੀ ਮੌਤ ਇੱਕ ਅਣਜਾਣ ਕਾਰ ਐਕਸੀਡੈਂਟ ਦੇ ਵਿੱਚ ਹੋ ਗਈ ਸੀ। ਤੇ ਮਨਪ੍ਰੀਤ ਦੀ ਮਾਂ ਸੁਰਿੰਦਰ ਕੌਰ ਨੇ ਘਰ ਦੀ ਬਾਗਡੋਰ ਸੰਭਾਲੀ, ਪਰ ਕਰਜ਼ਿਆਂ ਅਤੇ ਗਰੀਬੀ ਨੇ ਮਨਪ੍ਰੀਤ ਨੂੰ ਸੜਕ ਦੇ ਉੱਪਰ ਛੱਜ ਬਣਾਉਣ ਦੇ ਲਈ ਮਜਬੂਰ ਕਰ ਦਿੱਤਾ। ਮਨਪ੍ਰੀਤ ਦੇ ਵੀ ਬਹੁਤ ਸੁਪਨੇ ਸੀ ਕਿ ਮੈਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਵਾਂ। ਮਨਪ੍ਰੀਤ ਇੰਜੀਨੀਅਰ ਬਣਨਾ ਚਾਹੁੰਦੀ ਸੀ, ਪਰ ਕਹਿੰਦੇ ਨੇ ਕਿ ਜਦੋਂ ਘਰ ਦੇ ਹਾਲਾਤ ਮਾੜੇ ਹੋ ਜਾਣ, ਜਦੋਂ ਸਾਥ ਦੇਣ ਵਾਲਾ ਉਹ ਸ਼ਖਸ ਹੀ ਇਸ ਦੁਨੀਆ ਤੇ ਨਾ ਹੋਵੇ, ਤਾਂ ਉਸ ਤੋਂ ਬਾਅਦ ਸੁਪਨੇ ਪੂਰੇ ਹੁੰਦੇ ਨਹੀਂ ਦਿਖਦੇ। ਉਸ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਇੱਕ ਹੋਰ ਨਵੀਂ ਐਂਟਰੀ ਹੋਈ ਇੱਕ NRI ਮੁੰਡੇ ਦੀ। ਕੈਨੇਡਾ ਤੋਂ ਪਿੰਡ ਆਇਆ ਇੱਕ ਨੌਜਵਾਨ ਜਿਸ ਦਾ ਨਾਮ ਅਰਜੁਨ ਸਿੰਘ। ਹੱਥ ਦੇ ਵਿੱਚ ਉਸਨੇ ਆਈਫੋਨ ਫੜਿਆ, ਪਿੱਠ ਦੇ ਉੱਪਰ ਬ੍ਰਾਂਡਡ ਬੈਗ ਅਤੇ ਅੱਖਾਂ ਦੇ ਵਿੱਚ ਬਹੁਤ ਕੁਝ ਹਾਸਲ ਕਰਨ ਦੀ ਲਾਲਸਾ। ਅਰਜੁਨ ਆਪਣੇ ਮਾਤਾ-ਪਿਤਾ ਦੇ ਨਾਲ ਗਰਮੀ ਦੀਆਂ ਛੁੱਟੀਆਂ ਦੇ ਲਈ ਆਇਆ ਸੀ, ਪਰ ਜਿਵੇਂ ਹੀ ਉਸ ਦੀ ਨਿਗਾਹ ਛੱਜ ਬਣਾਉਂਦੀ ਮਨਪ੍ਰੀਤ ਤੇ ਪਈ ਤਾਂ ਉਸ ਦੇ ਦਿਲ ਵਿੱਚ ਇੱਕ ਅਜੀਬੀ ਲਹਿਰ ਦੌੜ ਗਈ। ਉਹ ਉਸ ਦੇ ਦਿਨ ਦੀ ਰੋਟੀ ਬਣ ਗਈ ਅਤੇ ਇਹ ਸੋਚਣ ਲੱਗ ਗਿਆ ਕਿ ਮੇਰੇ ਲਈ ਤਾਂ ਇਸ ਤੋਂ ਉੱਪਰ ਕੁਝ ਹੈ ਹੀ ਨਹੀਂ। ਹਰ ਰੋਜ਼ ਜਦੋਂ ਵੀ ਉਸ ਸੜਕ ਦੇ ਉੱਪਰ ਦੀ ਉਹ ਗੁਜ਼ਰਿਆ ਕਰੇ ਤੇ ਹਰ ਰੋਜ਼ ਗੱਡੀ ਰੋਕ ਕੇ ਉਸ ਨੂੰ ਚੁੱਪਚਾਪ ਵੇਖਿਆ ਕਰੇ। ਜਦੋਂ ਮਨਪ੍ਰੀਤ ਦੀ ਨਜ਼ਰ ਉਸ ਵੱਲ ਪਿਆ ਕਰੇ ਤਾਂ ਮਨਪ੍ਰੀਤ ਵੀ ਸੋਚਿਆ ਕਰੇ ਕਿ ਸੜਕ ਤੇ ਤਾਂ ਬਹੁਤ ਸਾਰੇ ਲੋਕ ਆਵਾਜਾਈ ਕਰਦੇ ਨੇ, ਦੇਖਦੇ ਰਹਿੰਦੇ ਨੇ, ਕੋਈ ਗੱਲ ਨਹੀਂ, ਇਹ ਵੀ ਦੇਖਦਾ ਰਹੇਗਾ। ਪਰ ਰੋਜ਼ ਅਰਜੁਨ ਆਪਣੀ ਗੱਡੀ ਲੈ ਕੇ ਸੜਕ ਦੇ ਇੱਕ ਕਿਨਾਰੇ ਤੇ ਖੜਾ ਰਿਹਾ ਕਰੇ ਤੇ ਮਨਪ੍ਰੀਤ ਨੂੰ ਘੰਟਿਆਂ ਘੰਟਿਆਂ ਤੱਕ ਐਦਾਂ ਹੀ ਦੇਖਦਾ ਰਿਹਾ ਕਰੇ। ਮਨਪ੍ਰੀਤ ਵੀ ਹੁਣ ਨੋਟਿਸ ਕਰਨ ਲੱਗੀ ਕਿ ਇਹ ਲੜਕਾ ਜ਼ਰੂਰ ਕੁਝ ਨਾ ਕੁਝ ਚਾਹੁੰਦਾ ਹੈ। ਇੱਕ ਦਿਨ ਉਹ ਲੜਕਾ ਆਪਣੀ ਗੱਡੀ ਦੇ ਵਿੱਚੋਂ ਉਤਰ ਕੇ ਮਨਪ੍ਰੀਤ ਦੇ ਕੋਲ ਆਇਆ। ਮਨਪ੍ਰੀਤ ਨੂੰ ਕਹਿੰਦਾ ਕਿ ਥੋੜ੍ਹਾ ਜਿਹਾ ਪਾਣੀ ਪਿਲਾ ਦਿਓ। ਮਨਪ੍ਰੀਤ ਨੇ ਕਿਹਾ ਕਿ ਸਾਹਿਬ, ਅਸੀਂ ਹਾਂ ਗਰੀਬ, ਤੁਸੀਂ ਤਾਂ ਬਹੁਤ ਵੱਡੇ ਘਰ ਦੇ ਲੱਗਦੇ ਹੋ ਤੇ ਤੁਹਾਡੇ ਸ਼ਕਲ ਸੂਰਤ ਤੋਂ ਅਤੇ ਤੁਹਾਡੇ ਪਹਿਰਾਵੇ ਤੋਂ ਤੁਸੀਂ ਵਿਦੇਸ਼ੀ ਲੱਗਦੇ ਹੋ, ਤੁਸੀਂ ਸਾਡੇ ਘਰ ਦਾ ਪਾਣੀ ਕਿਉਂ ਪੀਓਗੇ? ਤੇ ਉਸ ਤੋਂ ਬਾਅਦ ਅਰਜੁਨ ਕਹਿਣ ਲੱਗਿਆ ਕਿ ਮੁਹੱਬਤ ਨਾਲ ਜੇਕਰ ਕੋਈ ਜ਼ਹਿਰ ਵੀ ਪਿਲਾਵੇ ਤਾਂ ਅਸੀਂ ਤਾਂ ਜ਼ਹਿਰ ਵੀ ਪੀ ਲਵਾਂਗੇ। ਇਹ ਗੱਲ ਹੋਣ ਤੋਂ ਬਾਅਦ ਮਨਪ੍ਰੀਤ ਅਤੇ ਅਰਜੁਨ ਦੋਨੋਂ ਹੱਸਣ ਲੱਗ ਪਏ। ਇੰਨੇ ਵਿੱਚ ਮਨਪ੍ਰੀਤ ਨੇ ਪਾਣੀ ਦੀ ਬੋਤਲ ਜੋ ਕਿ ਅਰਜੁਨ ਨੂੰ ਫੜਾ ਦਿੱਤੀ। ਅਰਜੁਨ ਨੇ ਗਟ-ਗਟ ਕਰਕੇ ਸਾਰਾ ਹੀ ਪਾਣੀ ਪੀ ਲਿਆ। ਅਰਜੁਨ ਹੁਣ ਬਾਰ-ਬਾਰ ਮਨਪ੍ਰੀਤ ਦੇ ਵੱਲ ਦੇਖ ਰਿਹਾ ਸੀ। ਤਾਂ ਉਸ ਤੋਂ ਬਾਅਦ ਅਰਜੁਨ ਨੇ ਮਨਪ੍ਰੀਤ ਤੋਂ ਪੁੱਛਿਆ ਕਿ ਤੁਹਾਡਾ ਨਾਮ ਕੀ ਹੈ? ਮਨਪ੍ਰੀਤ ਇੱਕ ਵਾਰ ਸ਼ਰਮਾ ਗਈ ਅਤੇ ਕਹਿਣ ਲੱਗੀ, ਜਾਓ ਸਾਹਿਬ, ਇੱਥੇ ਤੁਸੀਂ ਮੇਰੇ ਕੋਲੇ ਨਾ ਖੜੇ ਹੋ, ਕਿਉਂਕਿ ਅਸੀਂ ਹਾਂ ਗਰੀਬ ਤੇ ਗਰੀਬ ਦੀ ਇੱਜ਼ਤ ਨੂੰ ਹਰ ਕੋਈ ਉਛਾਲ ਦਿੰਦਾ ਹੈ। ਤੁਸੀਂ ਵੀ ਉਹੋ ਜਿਹੇ ਹੋਵੋਗੇ ਜੋ ਤੁਸੀਂ ਮੇਰੇ ਨਾਲ ਕੁਝ ਐਦਾਂ ਦਾ ਕੰਮ ਕਰਕੇ ਉਸ ਤੋਂ ਬਾਅਦ ਤੁਸੀਂ ਵਾਪਸ ਉਡਾਰੀ ਮਾਰ ਜਾਓਗੇ ਤੇ ਫਿਰ ਕਦੇ ਤੁਸੀਂ ਵਾਪਸ ਵੀ ਨਹੀਂ ਆਉਣਾ। ਤੇ ਉਸ ਤੋਂ ਬਾਅਦ ਅਰਜੁਨ ਨੇ ਕਹਿਣ ਲੱਗਿਆ ਕਿ ਨਹੀਂ, ਐਦਾਂ ਦੀ ਕੋਈ ਗੱਲ ਨਹੀਂ ਹੈ, ਮੇਰੇ ਦਿਲ ਨੂੰ ਤੇਰੇ ਨਾਮ ਦੀ ਇੱਕ ਚੇਟਕ ਲੱਗ ਗਈ ਅਤੇ ਮੈਂ ਤੈਨੂੰ ਦੇਖਣ ਦੇ ਲਈ ਹਰ ਰੋਜ਼ ਤਾਂ ਹੀ ਤਾਂ ਇੱਥੇ ਆਉਣਾ ਹਾਂ। ਤਾਂ ਉਸ ਤੋਂ ਬਾਅਦ ਮਨਪ੍ਰੀਤ ਨੇ ਕਿਹਾ ਕਿ ਮੇਰਾ ਨਾਮ ਮਨਪ੍ਰੀਤ ਹੈ, ਤੁਸੀਂ ਇੱਥੋਂ ਜਾਓ ਅਤੇ ਮੈਨੂੰ ਮੇਰਾ ਕੰਮ ਕਰਨ ਦਿਓ। ਅਰਜੁਨ ਲਈ ਮਨਪ੍ਰੀਤ ਜਿਵੇਂ ਦਿਲ ਦੀ ਧੜਕਣ ਬਣ ਚੁੱਕੀ ਸੀ। ਰਾਤ ਨੂੰ ਉਸ ਨੂੰ ਨੀਂਦ ਨਹੀਂ ਸੀ ਆਉਂਦੀ। ਉਹ ਹਮੇਸ਼ਾ ਇੰਤਜ਼ਾਰ ਕਰਦਾ ਰਹਿੰਦਾ ਸੀ ਕਿ ਉਹ ਵੇਲਾ ਕਦੋਂ ਆਵੇ ਜਦੋਂ ਦਿਨ ਚੜ੍ਹੇ ਤੇ ਮੈਂ ਭੱਜ ਕੇ ਮਨਪ੍ਰੀਤ ਦੀ ਉਸ ਛੱਜ ਵਾਲੀ ਦੁਕਾਨ ਦੇ ਕੋਲ ਚਲਾ ਜਾਵਾਂ, ਅਤੇ ਹਰ ਵਾਰ ਉਸ ਨੂੰ ਦੇਖਣ ਦੀ ਲਾਲਸਾ ਰਹਿੰਦੀ ਸੀ ਕਿ ਮੈਂ ਮਨਪ੍ਰੀਤ ਨੂੰ ਜਾ ਕੇ ਦੇਖ ਕੇ ਆਵਾਂ ਕਿ ਮਨਪ੍ਰੀਤ ਹੁਣ ਕੀ ਕਰ ਰਹੀ ਹੈ। ਇੱਕ ਰਾਤ ਅਰਜੁਨ ਨੇ ਹੌਸਲਾ ਕਰਕੇ ਕਿਹਾ ਕਿ ਐਦਾਂ ਤਾਂ ਮੇਰੀ ਜ਼ਿੰਦਗੀ ਨਹੀਂ ਟੱਪਣੀ, ਮੈਨੂੰ ਆਪਣੇ ਮਾਤਾ-ਪਿਤਾ ਦੇ ਨਾਲ ਇਸ ਵਿਸ਼ੇ ਤੇ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਮੈਂ ਬਾਲਿਗ ਹਾਂ, ਮਾਤਾ-ਪਿਤਾ ਮੇਰੇ ਕਦੇ ਵੀ ਇਨਕਾਰ ਨਹੀਂ ਕਰਨਗੇ। ਇੱਕ ਰਾਤ ਅਰਜੁਨ ਨੇ ਹੌਸਲਾ ਕੀਤਾ ਤੇ ਆਪਣੇ ਮਾਤਾ-ਪਿਤਾ ਨੂੰ ਕਿਹਾ ਕਿ ਪਾਪਾ, ਮੈਂ ਆਪਣੀ ਜ਼ਿੰਦਗੀ ਜਿਉਣਾ ਚਾਹੁੰਦਾ ਹਾਂ, ਮੈਂ ਇੱਕ ਲੜਕੀ ਨੂੰ ਦੇਖਿਆ ਹੈ, ਉਸ ਦੇ ਨਾਲ ਮੈਂ ਵਿਆਹ ਕਰਵਾਉਣਾ ਚਾਹੁੰਦਾ। ਤੇ ਉਸ ਤੋਂ ਬਾਅਦ ਉਸ ਦੇ ਮਾਤਾ-ਪਿਤਾ ਬਹੁਤ ਖੁਸ਼ ਹੋਏ ਅਤੇ ਸੋਚਣ ਲੱਗੇ ਕਿ ਚਲੋ ਚੰਗੀ ਗੱਲ ਹੈ, ਜੇਕਰ ਤੂੰ ਵਿਆਹ ਕਰਵਾਉਣਾ ਚਾਹੁੰਦਾ ਹੈ ਤਾਂ ਕੋਈ ਗੱਲ ਨਹੀਂ, ਪਰ ਇੱਕ ਵਾਰੀ ਆਪਾਂ ਆਪਣੇ ਹੋਣ ਵਾਲੇ ਰਿਸ਼ਤੇਦਾਰਾਂ ਨੂੰ ਮਿਲ ਤਾਂ ਲਈਏ ਕਿ ਉਹਨਾਂ ਦੇ ਘਰ ਦੇ ਹਾਲਾਤ ਕਿਵੇਂ ਨੇ। ਜੇ ਉਹ ਮੰਨ ਜਾਂਦੇ ਨੇ ਤਾਂ ਸਾਨੂੰ ਕੀ ਦਿੱਕਤ ਹੈ, ਸਾਨੂੰ ਤਾਂ ਕੋਈ ਪਰੇਸ਼ਾਨੀ ਹੈ ਹੀ ਨਹੀਂ। ਇਹ ਗੱਲ ਸੁਣਨ ਤੋਂ ਬਾਅਦ ਉਸ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਰਿਹਾ ਅਤੇ ਰਾਤ ਨੂੰ ਉਸ ਨੂੰ ਨੀਂਦ ਫਿਰ ਵੀ ਨਾ ਆਈ, ਪਰ ਸਵੇਰੇ ਦਿਨ ਜਿਵੇਂ ਹੀ ਦਿਨ ਚੜ੍ਹਿਆ ਉਸਨੇ ਗੱਡੀ ਚੁੱਕੀ ਅਤੇ ਪਹੁੰਚ ਗਿਆ ਉਸੇ ਹੀ ਜਗ੍ਹਾ ਦੇ ਉੱਪਰ ਜਿੱਥੇ ਮਨਪ੍ਰੀਤ ਛੱਜ ਬਣਾ ਰਹੀ ਸੀ। ਉਸਨੇ ਜਾ ਕੇ ਕਿਹਾ ਕਿ ਮਨਪ੍ਰੀਤ, ਮੈਂ ਤੈਨੂੰ ਇੱਕ ਖੁਸ਼ੀ ਦੀ ਗੱਲ ਸਾਂਝੀ ਕਰਨਾ ਚਾਹੁੰਦਾ। ਮਨਪ੍ਰੀਤ ਬੋਲੀ, ਹਾਂ ਦੱਸ, ਕੀ ਗੱਲ ਸਾਂਝੀ ਕਰਨੀ ਹੈ? ਤਾਂ ਉਸ ਤੋਂ ਬਾਅਦ ਅਰਜੁਨ ਨੇ ਕਿਹਾ ਕਿ ਮੈਂ ਆਪਣੇ ਬਾਰੇ, ਆਪਣੇ ਵਿਆਹ ਦੇ ਬਾਰੇ ਮੈਂ ਆਪਣੇ ਮਾਤਾ-ਪਿਤਾ ਦੇ ਨਾਲ ਗੱਲਬਾਤ ਕੀਤੀ ਸੀ। ਤਾਂ ਉਸ ਤੋਂ ਬਾਅਦ ਮਨਪ੍ਰੀਤ ਇੱਕਦਮ ਚੌਂਕ ਗਈ ਤੇ ਹੈਰਾਨ ਹੋ ਗਈ ਕਿ ਹਜੇ ਤੂੰ ਮੈਨੂੰ 2 ਦਿਨ ਪਹਿਲਾਂ ਤਾਂ ਮਿਲਿਆ ਸੀ, 2 ਦਿਨ ਪਹਿਲਾਂ ਤੂੰ ਮੈਨੂੰ ਦੇਖਿਆ ਸੀ ਤੇ ਕੱਲ੍ਹ ਆਪਣੀ ਗੱਲ ਹੋਈ ਤੇ ਤੂੰ ਵਿਆਹ ਤੇ ਵੀ ਪਹੁੰਚ ਗਿਆ, ਤੂੰ ਪਾਗਲ ਹੈ, ਹਜੇ ਮੈਂ ਤੈਨੂੰ ਜਾਣਦੀ ਨਹੀਂ, ਤੈਨੂੰ ਮੈਂ ਸਮਝਿਆ ਨਹੀਂ। ਤਾਂ ਉਸ ਤੋਂ ਬਾਅਦ ਅਰਜੁਨ ਨੇ ਮਨਪ੍ਰੀਤ ਦਾ ਹੱਥ ਫੜ ਲਿਆ ਅਤੇ ਕਿਹਾ, ਮਨਪ੍ਰੀਤ, ਤੈਨੂੰ ਘਬਰਾਉਣ ਦੀ ਕੋਈ ਲੋੜ ਨਹੀਂ, ਮੈਂ ਤੇਰੇ ਨਾਲ ਹਮੇਸ਼ਾ ਖੜਾਂਗਾ ਤੇ ਨਾਲੇ ਤੈਨੂੰ ਇਹ ਕੰਮ ਕਰਨ ਦੀ ਵੀ ਲੋੜ ਨਹੀਂ, ਮੈਂ ਤੈਨੂੰ ਕੈਨੇਡਾ ਆਪਣੇ ਨਾਲ ਲੈ ਜਾਵਾਂਗਾ ਅਤੇ ਤੂੰ ਇੱਕ ਵਾਰ ਆਪਣੇ ਮਾਤਾ-ਪਿਤਾ ਦੇ ਨਾਲ ਗੱਲ ਕਰ ਲਾ। ਉਸ ਤੋਂ ਬਾਅਦ ਮਨਪ੍ਰੀਤ ਨੇ ਆਪਣੀਆਂ ਅੱਖਾਂ ਪੂੰਝੀਆਂ ਤੇ ਕਹਿਣ ਲੱਗੀ, ਘਰ ਦੇ ਵਿੱਚ ਸਿਰਫ ਮਾਂ ਹੀ ਹੈ, ਉਹੀ ਮੇਰੀ ਮਾਂ, ਉਹੀ ਮੇਰਾ ਪਿਤਾ। ਮੈਂ ਇਸ ਵਿਸ਼ੇ ਤੇ ਗੱਲ ਨਹੀਂ ਕਰਦੀ, ਜਿੱਥੇ ਮੇਰਾ ਵਿਆਹ ਕਰਨਗੇ, ਜਿੱਥੇ ਮੈਨੂੰ ਤੋਰਨਗੇ, ਉੱਥੇ ਮੈਂ ਤੁਰ ਜਾਵਾਂਗੀ, ਪਰ ਮੈਂ ਆਪ ਜਾ ਕੇ ਇਹ ਨਹੀਂ ਕਰਾਂਗੀ ਕਿ ਮੈਂ ਇੱਕ ਲੜਕੇ ਨੂੰ ਪਸੰਦ ਕੀਤਾ ਹੈ। ਤਾਂ ਉਸ ਤੋਂ ਬਾਅਦ ਅਰਜੁਨ ਇਹ ਕਹਿਣ ਲੱਗਿਆ ਕਿ ਮੈਂ ਤੈਨੂੰ ਪਸੰਦ ਆਇਆ ਹਾਂ ਜਾਂ ਨਹੀਂ? ਤਾਂ ਉਸ ਤੋਂ ਬਾਅਦ ਮਨਪ੍ਰੀਤ ਕਹਿਣ ਲੱਗੀ, ਪਸੰਦ ਹੁੰਦੀ ਹੈ ਮਾਪਿਆਂ ਦੀ, ਮੇਰੇ ਮਾਪਿਆਂ ਨੂੰ ਤੂੰ ਪਸੰਦ ਆਵੇਂਗਾ ਜਾਂ ਨਹੀਂ ਆਵੇਂਗਾ ਉਹਨਾਂ ਤੇ ਨਿਰਭਰ ਕਰਦਾ ਹੈ, ਮੇਰੀ ਪਸੰਦ ਇਸ ਦੇ ਵਿੱਚ ਕੋਈ ਮੈਟਰ ਨਹੀਂ ਕਰਦੀ। ਹਾਂ, ਜੇਕਰ ਤੂੰ ਮੈਨੂੰ ਸੱਚੀ ਵਿਆਹੁਣਾ ਚਾਹੁੰਦਾ ਹਾਂ ਤਾਂ ਆਪਣੇ ਮਾਤਾ-ਪਿਤਾ ਨੂੰ ਲੈ ਕੇ ਮੇਰੇ ਦਿਸਦੇ ਟਿਕਾਣੇ ਦੇ ਉੱਪਰ ਜਾ ਕੇ ਪਹੁੰਚ ਜਾ ਤੇ ਉਸ ਤੋਂ ਬਾਅਦ ਤੁਸੀਂ ਗੱਲ ਕਰ ਲਓ, ਜੋ ਵੀ ਫੈਸਲਾ ਹੋਵੇਗਾ ਉਸ ਰੱਬ ਨੂੰ ਮਨਜ਼ੂਰ ਹੋਵੇਗਾ, ਉਹੀ ਮੈਨੂੰ ਮਨਜ਼ੂਰ ਹੈ। ਉਸ ਤੋਂ ਬਾਅਦ ਅਰਜੁਨ ਆਪਣੇ ਘਰ ਆਉਂਦਾ ਹੈ ਤੇ ਘਰ ਆ ਕੇ ਆਪਣੇ ਮਾਤਾ-ਪਿਤਾ ਨੂੰ ਕਹਿੰਦਾ ਹੈ ਕਿ ਮੈਂ ਉਸ ਕੁੜੀ ਦੇ ਨਾਲ ਗੱਲ ਕਰ ਲਈ ਹੈ। ਉਹ ਕੁੜੀ ਕਹਿੰਦੀ ਹੈ ਕਿ ਮੇਰੇ ਮਾਤਾ-ਪਿਤਾ ਦੇ ਵਿੱਚੋਂ ਸਿਰਫ ਮਾਂ ਹੀ ਹੈ, ਮੇਰੇ ਪਿਤਾ ਦੀ ਤਾਂ ਮੌਤ ਹੋ ਚੁੱਕੀ ਹੈ, ਤੁਸੀਂ ਮੇਰੀ ਮਾਂ ਦੇ ਨਾਲ ਗੱਲ ਕਰ ਲਓ। ਤਾਂ ਇੰਨੇ ਵਿੱਚ ਸੁਰਜੀਤ ਸਿੰਘ ਨੇ ਇਹ ਕਿਹਾ ਕਿ ਉਸ ਦੇ ਪਰਿਵਾਰ ਦਾ ਪਿਛੋਕੜ ਕੀ ਹੈ, ਉਹ ਲੜਕੀ ਕਰਦੀ ਕੀ ਹੈ, ਕਿੰਨਾ ਪੜ੍ਹੀ ਹੋਈ ਹੈ। ਪਹਿਲਾਂ ਅਰਜੁਨ ਨੇ ਬੋਲਿਆ ਕਿ ਉਸ ਲੜਕੀ ਨੇ ਇੰਜੀਨੀਅਰਿੰਗ ਦੀ ਪੜ੍ਹਾਈ ਕੀਤੀ ਹੋਈ ਹੈ ਤੇ ਉਸ ਦੇ ਪਿਤਾ ਕਹਿੰਦੇ, ਅੱਛਾ ਜੀ, ਇਹ ਤਾਂ ਚਲੋ ਬਹੁਤ ਵਧੀਆ ਗੱਲ ਹੈ। ਪਰ ਅਗਲੀ ਗੱਲ ਜਦੋਂ ਅਰਜੁਨ ਨੇ ਦੱਸੀ ਤਾਂ ਉਸ ਦੇ ਮਾਤਾ-ਪਿਤਾ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਅਤੇ ਕਿਹਾ ਕਿ ਪਾਪਾ, ਉਹ ਸੜਕ ਦੇ ਉੱਪਰ ਛੱਜ ਬਣਾਉਂਦੀ ਹੈ। ਇਹ ਗੱਲ ਸੁਣਦੇ ਹੀ ਸੁਰਜੀਤ ਸਿੰਘ ਅੱਗ ਬਬੂਲਾ ਹੋ ਗਿਆ ਅਤੇ ਕਹਿਣ ਲੱਗਿਆ, ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਇੱਕ ਛੱਜ ਬਣਾਉਣ ਵਾਲੀ ਕੁੜੀ ਨੂੰ ਆਪਣੇ ਘਰ ਦੀ ਨੂੰਹ ਬਣਾਉਣ ਨੂੰ ਫਿਰਦਾ। ਕੀ ਤੈਨੂੰ ਕੋਈ ਕੁੜੀਆਂ ਦੀ ਕਮੀ ਹੈ? ਆਪਾਂ ਕੈਨੇਡਾ ਦੇ ਵਿੱਚ ਵੈਲ ਸੈਟਲਡ ਹਾਂ, ਆਪਾਂ ਉੱਥੋਂ ਦੀ PR ਲੈ ਚੁੱਕੇ ਹਾਂ, ਆਪਣੇ ਕੋਲੇ ਕਿਸੇ ਚੀਜ਼ ਦੀ ਕਮੀ ਹੈ? ਤੂੰ ਪੰਜਾਬ ਦੀ ਜਿਹੜੀ ਮਰਜ਼ੀ ਕੁੜੀ ਵੱਲ ਉਂਗਲ ਕਰ ਦੇ ਕਿ ਮੈਂ ਇਸ ਦੇ ਨਾਲ ਵਿਆਹ ਕਰਵਾਉਣਾ ਹਾਂ, ਤੇਰਾ ਉਸੇ ਨਾਲ ਹੀ ਮੈਂ ਵਿਆਹ ਕਰਵਾ ਦੇਵਾਂਗਾ। ਪਰ ਨਹੀਂ, ਮਨਪ੍ਰੀਤ ਨੇ ਕਹਿ ਦਿੱਤਾ ਕਿ ਇਹ ਤਾਂ ਲੱਗੀਆਂ ਵਾਲੇ ਹੀ ਜਾਣਦੇ ਨੇ, ਜਿੱਥੇ ਲੱਗ ਗਈ ਤਾਂ ਲੱਗ ਗਈ, ਸਾਡੀ ਜਿੱਥੇ ਲੱਗੀ ਹੈ ਤੇ ਲੱਗੀ ਰਹਿਣ ਦੇ। ਪਰ ਅਰਜੁਨ ਦੀ ਜ਼ਿੰਦਗੀ ਤਾਂ ਮਨਪ੍ਰੀਤ ਦੇ ਵਿੱਚ ਹੀ ਸਿਮਟ ਚੁੱਕੀ ਸੀ। ਉਸ ਨੇ ਕਹਿ ਦਿੱਤਾ ਕਿ ਜੇਕਰ ਇਹ ਵਿਆਹ ਨਾ ਹੋਇਆ, ਨਾ ਮੈਨੂੰ ਜਿਉਣਾ ਹੈ ਅਤੇ ਨਾ ਮੈਂ ਫਿਰ ਤੁਹਾਡੇ ਨਾਲ ਰਹਿਣਾ। ਮੇਰਾ ਮਨ, ਮੇਰੀ ਰੂਹ ਸਭ ਕੁਝ ਉਸ ਦੇ ਨਾਲ ਜੁੜ ਚੁੱਕੀ ਹੈ। ਤਾਂ ਉਸ ਤੋਂ ਬਾਅਦ ਸੁਰਜੀਤ ਸਿੰਘ ਉਹ ਹੈਰਾਨ ਅਤੇ ਪਰੇਸ਼ਾਨ, ਉਹ ਕਹਿਣ ਲੱਗਿਆ ਕਿ ਹੁਣ ਅਸੀਂ ਕੀ ਕਰੀਏ, ਸਾਡਾ ਇਕੱਲਾ ਖਹਿਰਾ ਪੁੱਤ, ਜੇਕਰ ਸਾਡਾ ਪੁੱਤ ਹੀ ਸਾਡੇ ਨਾਲ ਨਾ ਰਿਹਾ ਤਾਂ ਅਸੀਂ ਇੰਨੇ ਪੈਸੇ ਦਾ ਕੀ ਕਰਨਾ। ਉਹ ਆਪਣੇ ਪੁੱਤਰ ਦੀ ਇਸ ਜਿੱਦ ਦੇ ਅੱਗੇ ਝੁੱਕ ਗਏ। ਅਰਜੁਨ ਮਨਪ੍ਰੀਤ ਦੇ ਕੋਲ ਦੁਬਾਰਾ ਗਿਆ ਤੇ ਆਪਣੇ ਕੰਬਦਿਆਂ ਹੋਠਾਂ ਨਾਲ ਕਿਹਾ ਕਿ ਮੈਂ ਤੈਨੂੰ ਪਿਆਰ ਕਰਦਾ ਹਾਂ ਤੇ ਤੇਰੇ ਨਾਲ ਹੀ ਵਿਆਹ ਕਰਾਉਣਾ ਚਾਹੁੰਦਾ ਹਾਂ। ਮਨਪ੍ਰੀਤ ਹੌਲੀ ਜਿਹੀ ਮੁਸਕਾਈ ਤੇ ਕਹਿਣ ਲੱਗੀ, ਸਾਡਾ ਵਿਆਹ ਤਾਂ ਮਾਪਿਆਂ ਦੀ ਰਜ਼ਾਮੰਦੀ ਨਾਲ ਹੋਵੇਗਾ, ਜਿੱਥੇ ਮਾਂ ਕਹੇਗੀ ਉੱਥੇ ਵਿਆਹ ਹੋ ਜਾਵੇਗਾ। ਉਸ ਤੋਂ ਬਾਅਦ ਉਹ ਘਰ ਆਇਆ, ਆਪਣੇ ਪਿਤਾ ਨੂੰ ਸਾਰੀ ਗੱਲ ਦੱਸ ਦਿੱਤੀ ਤੇ ਉਸਦੇ ਮਾਤਾ-ਪਿਤਾ ਤਿਆਰ ਹੋ। ਪਰ ਜਦੋਂ ਮਨਪ੍ਰੀਤ ਦੀ ਮਾਂ ਦੇ ਕੋਲ ਗਏ ਤਾਂ ਸੁਰਿੰਦਰ ਕੌਰ, ਉਸਦੇ ਚਿਹਰੇ ਦਾ ਰੰਗ ਉੱਡ ਗਿਆ। ਉਸਦੇ ਪਿਤਾ ਸੁਰਜੀਤ ਸਿੰਘ ਨੂੰ ਦੇਖ ਕੇ ਅੱਗ ਬਬੂਲਾ ਹੋ ਗਈ ਤੇ ਗੁੱਸੇ ਦੇ ਮਾਰੇ ਉਸ ਦਾ ਗਲਮਾ ਫੜ ਲਿਆ। ਆਖਰਕਾਰ ਐਸਾ ਕਿਉਂ ਹੋਇਆ? ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ, ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜਦੋਂ ਸੁਰਜੀਤ ਸਿੰਘ ਉਹਨਾਂ ਦੇ ਕੋਲ ਗਿਆ ਤੇ ਸੁਰਿੰਦਰ ਕੌਰ ਨੇ ਗੁੱਸੇ ਦੇ ਮਾਰੇ ਉਸ ਦਾ ਗਲਮਾ ਫੜ ਲਿਆ। ਉਸਨੇ ਗੁੱਸੇ ਵਿੱਚ ਕਿਹਾ ਕਿ ਜਿਨ੍ਹਾਂ ਦੀ ਵਜ੍ਹਾ ਨਾਲ ਮੇਰੇ ਪਤੀ ਦੀ ਲਾਸ਼ ਆਈ ਸੀ ਤੇ ਅੱਜ ਉਹ ਮੇਰੀ ਧੀ ਦਾ ਰਿਸ਼ਤਾ ਲੈ ਕੇ ਆਏ ਨੇ। ਅਰਜੁਨ ਨੇ ਆਪਣੇ ਪਿਤਾ ਵੱਲ ਦੇਖਿਆ ਕਿ ਪਾਪਾ, ਇਹ ਕੀ ਕਹਿ ਰਹੀ ਹੈ, ਇਹ ਸੱਚ ਹੈ? ਉਸ ਤੋਂ ਬਾਅਦ ਸੁਰਜੀਤ ਸਿੰਘ ਉਸਨੇ ਅੱਖਾਂ ਨੀਵੀਆਂ ਕਰ ਦਿੱਤੀਆਂ। ਸੱਚ ਇਹ ਸੀ ਕਿ ਅਜਮੇਰ ਸਿੰਘ ਅਤੇ ਸੁਰਜੀਤ ਸਿੰਘ ਨੇ ਇਕੱਠੇ ਇੱਕ ਛੋਟਾ ਜਿਹਾ ਬਿਜ਼ਨਸ ਸ਼ੁਰੂ ਕੀਤਾ ਸੀ, ਪਰ ਮੰਦੀ ਦੇ ਸਮੇਂ ਸੁਰਜੀਤ ਸਿੰਘ ਨੇ ਧੋਖਾ ਦੇ ਕੇ ਸਾਰਾ ਹਿੱਸਾ ਹੜੱਪ ਲਿਆ। ਅਜਮੇਰ ਸਿੰਘ ਨੇ ਵਿਰੋਧ ਕੀਤਾ, ਪਰ ਪੈਸੇ ਵਾਲਿਆਂ ਦੇ ਤਾਣੇ ਬਾਣੇ ਵਿੱਚ ਉਲਝ ਕੇ ਇੱਕ ਰਾਤ ਉਸ ਦਾ ਦੁਰਘਟਨਾਗਤ ਵਿੱਚ ਦੇਹਾਂਤ ਹੋ ਗਿਆ। ਪਰ ਅਸਲ ਮਾਮਲਾ ਕਚਹਿਰੀ ਤੱਕ ਗਿਆ, ਪਰ ਪੈਸੇ ਅਤੇ ਰਿਸ਼ਤਿਆਂ ਨੇ ਇਨਸਾਫ ਨੂੰ ਕਬੂਤਰ ਬਣਾ ਦਿੱਤਾ, ਕਿਉਂਕਿ ਮਾਮਲਾ ਉੱਥੇ ਹੀ ਦਬਾ ਦਿੱਤਾ ਗਿਆ ਸੀ। ਉਸ ਦਾ ਐਕਸੀਡੈਂਟ ਕਰਵਾ ਦਿੱਤਾ ਗਿਆ ਸੀ। ਐਕਸੀਡੈਂਟ ਕਰਵਾਇਆ ਗਿਆ ਸੀ ਸੁਰਜੀਤ ਸਿੰਘ ਵੱਲੋਂ। ਅਰਜੁਨ ਦਾ ਮਨ ਟੁੱਟ ਗਿਆ। ਉਸਨੇ ਆਪਣੇ ਪਿਤਾ ਨੂੰ ਕਿਹਾ ਕਿ ਤੁਸੀਂ ਇੱਕ ਬੇਗੁਨਾਹ ਦਾ ਕਤਲ ਕੀਤਾ, ਤੁਸੀਂ ਮੈਨੂੰ ਸਭ ਤੋਂ ਵੱਡੀ ਸਜ਼ਾ ਦਿੱਤੀ। ਸੁਰਜੀਤ ਨੇ ਥਰਥਰਾਉਂਦੇ ਹੋਏ ਆਖਰੀ ਵਾਰ ਵਚਨ ਦਿੱਤਾ ਕਿ ਉਹ ਸਭ ਕੁਝ ਸਹੀ ਕਰੇਗਾ। ਸੁਰਜੀਤ ਖੁਦ ਪੁਲਿਸ ਕੋਲ ਚਲਾ ਗਿਆ ਅਤੇ ਕਹਿਣ ਲੱਗਾ ਕਿ ਮੇਰੇ ਬੱਚਿਆਂ ਦੀ ਖੁਸ਼ੀ ਤੋਂ ਵੱਡੀ ਮੇਰੀ ਕੋਈ ਖੁਸ਼ੀ ਨਹੀਂ। ਉਸਨੇ ਆਪਣਾ ਜੁਰਮ ਕਬੂਲ ਕਰ ਲਿਆ। ਮਨਪ੍ਰੀਤ ਦੀ ਮਾਂ ਨੇ ਕਿਹਾ, ਇਹ ਤਾਂ ਇਨਸਾਫ ਨਹੀਂ, ਪਰ ਸ਼ੁਰੂਆਤ ਜ਼ਰੂਰ ਹੈ। ਕਈ ਮਹੀਨੇ ਬਾਅਦ ਮਨਪ੍ਰੀਤ ਦੇ ਦਰਵਾਜ਼ੇ ਤੇ ਫੇਰ ਆਇਆ। ਅਰਜੁਨ ਦੀਆਂ ਅੱਖਾਂ ਵਿੱਚ ਅੱਥਰੂ ਸੀ ਤੇ ਮਨਪ੍ਰੀਤ ਨੇ ਹੌਲੀ ਜਿਹੀ ਮੁਸਕਾਨ ਦੇ ਨਾਲ ਕਿਹਾ ਕਿ ਜਿੱਥੇ ਪਿਆਰ ਹੋਵੇ ਉੱਥੇ ਦੁਸ਼ਮਣੀਆਂ ਮਿਟ ਜਾਂਦੀਆਂ ਨੇ। ਉਸ ਤੋਂ ਬਾਅਦ ਅਰਜੁਨ ਅਤੇ ਮਨਪ੍ਰੀਤ ਨੇ ਵਿਆਹ ਕਰ ਲਿਆ ਅਤੇ ਉਸੇ ਹੀ ਪਿੰਡ ਦੇ ਵਿੱਚ ਇੱਕ ਨਵਾਂ ਛੋਟਾ ਜਿਹਾ ਘਰ ਬਣਾ ਕੇ ਆਪਣੀ ਜ਼ਿੰਦਗੀ ਸ਼ੁਰੂਆਤ ਕੀਤੀ। ਹੁਣ ਮਨਪ੍ਰੀਤ ਆਈਲੈਟਸ ਦੀ ਪੜ੍ਹਾਈ ਕਰ ਰਹੀ ਹੈ ਅਤੇ ਜਲਦ ਹੀ ਉਹ ਅਰਜੁਨ ਦੇ ਨਾਲ ਕੈਨੇਡਾ ਦੇ ਵਿੱਚ ਚਲੀ ਜਾਵੇਗੀ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਦੁਸ਼ਮਣੀ ਹੋ ਜਾਂਦੀ ਹੈ, ਪਰ ਜਿੱਥੇ ਪਿਆਰ ਤੇ ਮੁਹੱਬਤ ਹੋਵੇ ਉੱਥੇ ਦੁਸ਼ਮਣੀਆਂ ਵੀ ਖਤਮ ਹੋ ਜਾਂਦੀਆਂ ਨੇ। ਸੋ ਤੁਹਾਡੀ ਇਸ video ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। video ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਧੰਨਵਾਦ।